ਲਓ ਵੀ ਭਰਾਵੋ, ਮਹਿਲਾਂ ਚੌਂਕ ਆਏ ਹੋਏ ਆ ਤੇ ਬਾਈ ਬਿੰਦਰ ਦੇ ਸ਼ੋਰੂਮ ਤੇ ਆ ਰਹੀ। ਇਹਦੇ ਵਿੱਚ ਤੁਹਾਨੂੰ ਚਾਰ ਟਰੈਕਟਰ ਦਿਖਾਉਣੇ ਆ ਤੇ ਪਹਿਲਾਂ ਤਾਂ ਖੜਾ ਅਰਜਨ ਪੰਜ ਸੌ ਪਚਵੰਜਾ। ਬਾਈ, ਕਿੰਨਾ ਮਾਡਲ ਆ?
ਇਹ ਤੇਈ ਮਾਡਲ ਹੈ ਬਾਈ।
ਤੇਈ ਮਾਡਲ ਆ, ਟਾਇਰ ਹਜੇ ਤੱਕ ਨਾਲ ਦੇ ਆ। ਚੱਲਿਆ ਕਿੰਨਾ ਹੋਇਆ?
ਨਾਲ ਦੇ। ਚੱਲਿਆ ਸੱਤ ਅੱਠ ਸੌ ਘੰਟਾ ਹੋਇਆ ਜੀ।
ਸੱਤ ਅੱਠ ਸੌ ਘੰਟਾ ਚੱਲਿਆ ਹੋਇਆ, ਘੋੜਾ ਬੰਪਰ ਲੱਗਿਆ ਹੋਇਆ, ਕਨੋਪੀ ਵਗੈਰਾ ਲੱਗੀ ਹੋਈ ਆ।
ਹਾਂਜੀ ਹਾਂਜੀ।
ਬਾਈ, ਰੇਟ ਕੀ ਹੈ ਇਹਦਾ ਹੁਣ?
ਰੇਟ ਇਹਦਾ ਪੰਜ ਪਚਾਨਵੇਂ ਹੈ ਜੀ।
ਪੰਜ ਪਚਾਨਵੇਂ ਆ।
ਹਾਂਜੀ।
ਇਹਦੇ ਲੋਨ ਕਿੰਨੇ ਦਾ ਕਰਵਾ ਦੇਂਗੇ?
ਲੋਨ ਇਹ ਤੇ ਸਾਰੀ ਕਰਾ ਦਾਂਗੇ ਜੀ ਜਿੰਨੇ ਦਾ ਹੋਇਆ।
ਕੱਲਾ ਆਧਾਰ ਕਾਰਡ ਚੱਕ ਲਿਓ, ਆ ਟਰੈਕਟਰ ਲਿਓ, ਫੁੱਲ ਲੋਨ ਹੋ ਜੂ।
ਹਾਂ ਹਾਂਜੀ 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 ਕਰਾਂਗੇ ਜੀ ਮਾਨਤਾਨ।
ਪੰਜ ਪਚਾਨਵੇਂ ਡਿਮਾਂਡ ਆ, ਮਾਨਤਾਨ ਹੋ ਜੂਗਾ। ਤੇ ਜਿਹੜਾ ਸੋਨਾਲੀਕਾ ਵੱਡ ਟਰੈਕ ਖੜਾ ਸੱਠ, ਇਹ ਕਿੰਨਾ ਮਾਡਲ ਆ?
ਹਾਂਜੀ। ਇਹ ਮਾਡਲ ਹੈਗਾ ਸਤਾਰਾਂ ਦੇ ਬਾਰ੍ਹਵੇਂ ਮਹੀਨੇ ਦਾ ਜੀ।
ਸਤਾਰਾਂ ਦੇ ਬਾਰ੍ਹਵੇਂ ਮਹੀਨੇ ਦਾ, ਟਾਇਰ ਨਾਲ ਦੇ ਨੱਬੇ ਪੈਸੇ ਨੇ।
ਟਾਇਰ ਨਾਲ ਦੇ ਨੱਬੇ ਪੈਸੇ ਨੇ ਜੀ। ਹਾਂਜੀ।
ਚੱਲਿਆ ਕਿੰਨਾ ਹੋਇਆ ਬਈ ਇਹ?
ਚੱਲਿਆ ਨੌ ਸੌ ਪੰਦਰਾਂ ਘੰਟੇ ਹੋਇਆ ਜੀ।
ਨੌ ਸੌ ਪੰਦਰਾਂ ਘੰਟੇ ਚੱਲਿਆ ਹੋਇਆ। ਇਹਦਾ ਰੇਟ ਕੀ ਆ?
ਇਹਦਾ ਰੇਟ ਹੈਗਾ ਜੀ ਪੰਜ ਪਝੱਤਰ।
ਪੰਜ ਲੱਖ ਪਝੱਤਰ ਹਜ਼ਾਰ, ਮੌਕੇ ਤੇ ਮਾਨਤਾਨ ਹੋ ਜੂ। ਤੇ ਆ ਜਿਹੜਾ ਖੜਾ ਹੈਗਾ ਝੋਟੇ ਗੇਅਰ ਵਾਲਾ, ਬਾਈ ਦੇ ਬਾਰ੍ਹਵੇਂ ਮਹੀਨੇ ਦਾ, Sangrur number, first party, ਪਚਵੰਜਾ ਐਚ ਪੀ ਵਾਲਾ।
ਕਰ ਦਾਂਗੇ ਜੀ। ਇਹ ਬਾਈ ਦੇ ਬਾਰ੍ਹਵੇਂ ਮਹੀਨੇ ਦਾ ਜੀ। Sangrur number, first party ਜੀ। ਹਾਂਜੀ, ਪਚਵੰਜਾ ਐਚ ਪੀ ਵਾਲਾ ਜੀ।
ਚੱਲਿਆ ਕਿੰਨਾ ਹੋਇਆ ਬਈ ਇਹ?
ਇਹ ਚੱਲਿਆ ਹੋਇਆ ਜੀ ਬਾਰਾਂ ਸੌ ਸਾਢੇ ਬਾਰਾਂ ਸੌ ਘੰਟਾ।
ਸਾਢੇ ਬਾਰਾਂ ਸੌ ਘੰਟੇ ਚੱਲਿਆ ਹੋਇਆ, ਕਨੋਪੀ ਵਗੈਰਾ ਲੱਗੀ ਹੋਈ ਹੈ। ਇਹਦਾ ਰੇਟ ਕੀ ਹੈ ਬਈ?
ਹਾਂਜੀ। ਇਹਦਾ ਰੇਟ ਸੱਤ ਪੰਦਰਾਂ ਜੀ, ਬਾਕੀ ਮੌਕੇ ਤੇ ਮਾਨਤਾਨ ਕਰਾਂਗੇ, ਕਰ ਦਾਂਗੇ ਜੀ।
ਸੱਤ ਸੱਤ ਲੱਖ ਦਾ ਬਣ ਜੂ। ਲਓ ਵੀ ਸੱਜਣੋ, ਸੱਤ ਲੱਖ ਚ ਇਹ ਬਣ ਜੂ। ਤੇ ਜਿਹੜਾ ਅੱਠ ਸੌ ਪਚਵੰਜਾ ਖੜਾ ਜਮਾ ਨਵਾਂ, ਇਹ ਕਿੰਨਾ ਮਾਡਲ ਆ?
ਇਹ ਇੱਕੀ ਮਾਡਲ ਹੈ ਜੀ।
ਇੱਕੀ ਮਾਡਲ ਆ, ਚੋ
ਸੰਗਰੂਰ ਨੰਬਰ ਹੈ, ਫਸਟ ਪਾਰਟੀ ਦਾ।
ਸੰਗਰੂਰ ਨੰਬਰ ਆ, ਫਸਟ ਪਾਰਟੀ ਦਾ, ਕੰਡੀਸ਼ਨ ਐਨ ਚੌਵੀ ਪੱਚੀ ਵਰਗੀ ਹੈ।
ਹਾਂ ਹਾਂਜੀ ਹਾਂਜੀ। ਟਾਇਰ ਅੱਸੀ ਪੈਸੇ ਨਾਲ ਦੇ।
ਰੇਟ ਨਾਲ ਦੇ ਟਾਇਰ ਅੱਸੀ ਪੈਸੇ ਨੇ, ਸਤਰੀ ਨਵੀਂ ਲੱਗੀ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਰੇਟ ਕੀ ਹੈ ਬਾਈ ਹੁਣ ਇਹਦਾ?
ਰੇਟ ਇਹਦਾ ਹੈਗਾ ਜੀ ਛੇ ਲੱਖ ਪਝੱਤਰ ਹਜ਼ਾਰ।
ਛੇ ਲੱਖ ਪਝੱਤਰ ਹਜ਼ਾਰ, ਮੌਕੇ ਤੇ ਮਾਨਤਾਨ ਹੋ ਜੂ।
ਹਾਂਜੀ ਹਾਂਜੀ
ਤੇ ਕੀ ਬਿੰਦਰ ਬਾਈ ਦੇ ਸ਼ੋਰੂਮ ਤੇ ਆ ਜਾਓ, ਮਹਿਲਾਂ ਚੌਂਕ ਸੰਗਰੂਰ ਤੋਂ ਜਦੋਂ ਆਪਾਂ ਪਾਤੜਾਂ ਨੂੰ ਜਾਂਦੇ ਆ, ਪਹਿਲਾਂ ਚੌਂਕ ਮਸ਼ਹੂਰ ਆ ਤੇ ਗੁਰਦੁਆਰੇ ਵਾਲੀ ਸੜਕ ਦੇ ਉੱਤੇ ਬਾਈ ਦਾ ਸ਼ੋਰੂਮ ਆ, ਤਾਂ ਕਰ ਲਿਓ ਸੰਪਰਕ।
ਹਾਂਜੀ।